ਜਿਹੜਾ ਮੀਡੀਆ, ਦੋਨੇ ਤਰਫ ਦਾ ਮੀਡੀਆ ਹੈਗਾ, ਉਹਨੇ ਜਿਸ ਤਰ੍ਹਾਂ ਨਾਲ ਭਾਰਤ ਤੇ ਪਾਕਿਸਤਾਨ ਦੀ ਜਿਹੜੇ ਆ ਆਵਾਮ ਆ ਗਈ, ਆਮ ਲੋਕ ਆ, ਉਹਨਾਂ ਨੂੰ ਗੁੰਮਰਾਹ ਕੀਤਾ ਪਿਆ
ਹਾਂ ਮੇਰਾ ਕਿਉਂਕਿ ਹੁਣ ਮੀਡੀਆ ਆਪਣਾ ਹਿੰਦੁਸਤਾਨ ਦਾ ਮੀਡੀਆ ਕਹਿੰਦਾ ਗਾ ਵੀ ਜੀ ਕਰਾਚੀ ਨੱਪ ਲਿਆ, ਲਾਹੌਰ ਦੱਬ ਲਿਆ, ਅਸੀਂ ਇੰਨਾ ਕੁਛ ਕਰਤਾ, ਹਨਾ। ਉਧਰੋਂ ਪਾਕਿਸਤਾਨ ਦਾ ਮੀਡੀਆ ਕਹਿੰਦਾ ਜੀ ਅਸੀਂ ਛੇ ਜਹਾਜ਼ ਸਿੱਟ ਲਏ ਇਹਨਾਂ ਦੇ ਤੇ ਉਹ ਸਾਡੇ ਡਰੋਨ ਲਗਾਤਾਰ ਹਮਲੇ ਕਰ ਰਹੇ।
ਜੀ। ਉਹਨਾਂ ਉਹਨਾਂ ਟਿਕਾਣਿਆਂ ਨੂੰ ਟਾਰਗੇਟ ਕੀਤਾ ਜਿੱਥੇ ਇਹ ਮੁਜਾਹਿਦੀਨ, ਜਿੱਥੇ ਇਹ ਅੱਤਵਾਦੀ ਤਿਆਰ ਕੀਤੇ ਜਾਂਦੇ। ਹਰ ਰੋਜ਼ ਉੱਧਰੋਂ ਭਾਰਤ ਵੱਲ ਡਰੋਨ ਉੱਡਦੇ ਨੇ ਅਤੇ ਭਾਰਤ ਨੂੰ ਭਾਰਤ ਵੱਲੋਂ ਪਾਕਿਸਤਾਨ ਵੱਲ, ਦੋਨੇ ਦੋਨੇ ਧਿਰਾਂ ਕਲੇਮ ਕਰਦੀ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਦਾ ਪੰਜਾਬੀ ਨਿਊਜ਼ਪੇਪਰ ਤੇ ਤੁਹਾਡਾ ਸਵਾਗਤ ਕਰਦਾ। ਸਾਡੇ ਇਸ ਚੈਨਲ ਦਾ ਮੇਨ ਮਕਸਦ ਆ ਤੁਹਾਡੇ ਤੱਕ ਸਹੀ ਅਤੇ ਸੱਚੀ ਖਬਰ ਪਹੁੰਚਾਈ ਜਾਵੇ ਬਿਨਾਂ ਕਿਸੇ ਮਸਾਲੇ ਤੋਂ, ਕਿਉਂਕਿ ਜੇ ਗੱਲ ਕਰੀਏ ਪਿਛਲੇ ਦੌਰ ਦੀ, ਜਦੋਂ ਦੂਰਦਰਸ਼ਨ ਤੇ ਖਬਰਾਂ ਆਉਂਦੀਆਂ ਸੀ ਤਾਂ ਖਬਰਾਂ ਬਿਲਕੁਲ ਸੱਚ ਹੁੰਦੀਆਂ ਸੀ। ਉਹ ਖਬਰ ਭਾਵੇਂ ਦੀ ਸਾਡੇ ਪੱਖ ਦੀ ਆ, ਭਾਵੇਂ ਦੀ ਸਾਡੇ ਵਿਰੋਧ 'ਚ ਆ, ਪਰ ਸੱਚ ਦੀ ਖਬਰ ਸਾਡੇ ਤੱਕ ਪੇਸ਼ ਕੀਤੀ ਜਾਂਦੀ ਸੀ। ਪਰ ਅੱਜ ਕੱਲ੍ਹ social media ਨੇ ਇਸ ਖਬਰਾਂ ਦੇ ਦੌਰ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ, ਕਿਉਂਕਿ ਜੋ ਅੱਜ ਦੇ ਹਾਲਾਤ ਨੇ, ਜੇ ਅੱਜ ਦੇ ਦੌਰ ਦੀ ਗੱਲ ਕਰੀਏ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗ ਦਾ ਮਾਹੌਲ ਆ, ਹਾਲਾਤ ਬਹੁਤ ਤਣਾਅਪੂਰਨ ਨੇ। ਪਰ social media ਨੇ ਇਹਨਾਂ ਹਾਲਾਤਾਂ ਨੂੰ ਹੋਰ ਵੀ ਗੰਭੀਰ ਕਰ ਦਿੱਤਾ, ਕਿਉਂਕਿ ਖਬਰਾਂ ਸਾਨੂੰ ਸੱਚ ਦੇ ਨੇੜੇ ਲਿਆਉਣ ਲਈ ਹੁੰਦੀਆਂ ਨੇ, ਨਾ ਕਿ ਗੁੰਮਰਾਹ ਕਰਨ ਦੇ ਲਈ। ਸੋ ਅੱਜ ਜੋ ਭਾਰਤ ਦੇ ਹਾਲਾਤ ਨੇ, ਇਹ social media ਨੇ ਜੋ ਖਬਰਾਂ ਨੇ ਸਾਡੇ ਇਸ ਦੇਸ਼ ਦੇ ਵਿੱਚ ਗੰਦ ਪਾਇਆ ਹੋਇਆ ਗਿਆ, ਫੇਕ ਨਿਊਜ਼ ਨੇ ਇਹ ਮਾਹੌਲ ਨੂੰ ਹੋਰ ਵੀ ਤਣਾਅਪੂਰਨ ਕੀਤਾ ਹੋਇਆ ਏ, ਉਸ ਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਜੀ ਸਾਡੇ ਨਾਲ ਮੌਜੂਦ ਨੇ Manjinder makha ਜੀ। makha ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਧੰਨਵਾਦ।
ਹਾਂਜੀ makha ਜੀ, ਤੁਹਾਡਾ ਕੀ ਵਿਚਾਰ ਨੇ ਜੋ ਅੱਜ ਦੇ ਮੌਜੂਦਾ ਹਾਲਾਤ ਨੇ ਹਿੰਦੁਸਤਾਨ ਦੇ?
ਦੇਖੋ, ਜਿਹੜਾ ਤਣਾਅ ਆ ਦੋਨੇ ਮੁਲਕਾਂ ਦੇ ਵਿੱਚ, ਜਦੋਂ ਦਾ ਪਹਿਲਗਾਮ ਹਮਲਾ ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਹਿਲਗਾਮ ਵਾਦੀ ਦੇ ਵਿੱਚ ਜਦੋਂ ਲਗਭਗ ਛੱਬੀ ਦੇ ਕਰੀਬ ਟੂਰਿਸਟਾਂ ਨੂੰ ਮਤਲਬ ਕਿ ਮਾਰਿਆ ਗਿਆ ਅਤੇ ਉਹਨਾਂ ਦਾ ਧਰਮ ਪੁੱਛ ਪੁੱਛ ਕੇ ਮਾਰਿਆ ਗਿਆ, ਉਸ ਤੋਂ ਬਾਅਦ ਲਗਾਤਾਰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਬਣਿਆ ਹੋਇਆ, ਕਿਉਂਕਿ ਭਾਰਤ ਕਲੇਮ ਕਰਦਾ ਕਿ ਜਿੰਨੇ ਵੀ ਮੁਜਾਹਿਦੀਨ ਜਾਂ ਅੱਤਵਾਦੀ ਪਾਕਿਸਤਾਨ ਸਟੇਟ ਵੱਲੋਂ ਤਿਆਰ ਕੀਤੇ ਜਾਂਦੇ ਨੇ ਅਤੇ ਕਸ਼ਮੀਰ ਦੇ ਵਿੱਚ ਦਹਿਸ਼ਤਗਰਦੀ ਫੈਲਾਉਣ ਦੇ ਲਈ ਭੇਜੇ ਜਾਂਦੇ ਨੇ।
ਲੋਕਮਾ
ਇਹ ਅੱਜ ਦਾ ਨਹੀਂ, ਇਹ ਲਗਭਗ ਜਦੋਂ ਦਾ ਕਸ਼ਮੀਰ ਦਾ ਮਸਲਾ ਭਖਿਆ ਹੋਇਆ, ਜਦੋਂ ਦੇ ਦੋਨੇ ਮੁਲਕ ਆਜ਼ਾਦ ਹੋਏ ਨੇ, ਉਸ ਟਾਈਮ ਤੋਂ ਲੈ ਕੇ ਲਗਾਤਾਰ ਭਾਰਤ ਨੇ ਅੰਤਰਰਾਸ਼ਟਰੀ ਮੰਚ ਦੇ ਉੱਪਰ ਵੀ ਇਹ ਗੱਲ ਕਹੀ ਹੈ ਕਿ ਪਾਕਿਸਤਾਨ ਦੁਆਰਾ ਹੀ ਜਿੰਨੇ ਪਾ ਭਾਰਤ ਦੇ ਉੱਪਰ ਹਮਲੇ ਹੋਏ ਨੇ ਉਹ ਕੀਤੇ ਜਾਂਦੇ ਨੇਗੇ।
ਹਾਂ, ਪਾਕਿਸਤਾਨ ਦਾ ਵੀ ਕਿਤੇ ਨਾ ਕਿਤੇ ਬਿਆਨ ਆਉਂਦਾ ਵੀ ਭਾਰਤ ਆਪਦੇ ਫੇਲਿਅਰ ਸਾਡੇ ਉੱਤੇ ਬਲੇਮ ਲਾ ਦਿੰਦਾ।
ਹਾਂ, ਸਾਡੇ 'ਤੇ ਬਲੇਮ ਕਰਦਾ। ਪਿਛਲੇ ਕੁਝ ਸਾਲਾਂ ਤੋਂ ਮਤਲਬ ਕਿ ਇਹੀ ਰੌਲਾ ਚੱਲ ਰਿਹਾ, ਜਿਹਨੂੰ ਜਿਹਦੇ ਵਿੱਚ ਮਤਲਬ ਪਹਿਲਗਾਮ ਆ ਗਿਆ, ਜਿਹਦੇ ਵਿੱਚ ਆਪਣਾ ਉਰੀ ਅਟੈਕ ਆ ਗਿਆ, ਹੈ ਨਾ, ਜਾਂ ਭਾਰਤ ਨੇ ਜਿੰਨੀਆਂ ਵੀ ਸਟ੍ਰਾਈਕਾਂ ਕੀਤੀਆਂ ਨੇ। ਅਤੇ ਜਿਹੜੇ ਹਾਲਾਤ ਹੁਣ ਜਦੋਂ ਭਾਰਤ ਨੇ ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਪਾਕਿਸਤਾਨ ਦੇ ਉੱਪਰ ਲਗਭਗ ਚੌਵੀ ਦੇ ਕਰੀਬ ਮਿਜ਼ਾਈਲਾਂ ਦੇ ਨਾਲ ਅਟੈਕ ਕੀਤਾ ਅਤੇ ਇਹ ਕਲੇਮ ਕੀਤਾ ਕਿ ਅਸੀਂ ਉਹਨਾਂ ਉਹਨਾਂ ਟਿਕਾਣਿਆਂ ਨੂੰ ਟਾਰਗੇਟ ਕੀਤਾ ਜਿੱਥੇ ਇਹ ਮੁਜਾਹਿਦੀਨ, ਜਿੱਥੇ ਇਹ ਅੱਤਵਾਦੀ ਤਿਆਰ ਕੀਤੇ ਜਾਂਦੇ ਸੀ। ਉਹਨਾਂ ਦੇ ਵਿੱਚ ਉਹਨਾਂ ਦੀਆਂ ਮਸਜਿਦਾਂ ਵੀ ਸੀ ਅਤੇ ਕਸ਼ਮੀਰ ਦੇ ਨਾਲ ਲੱਗਦੇ ਇਲਾਕੇ ਸੀ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਜਿਵੇਂ ਮੁਰੀਦਕੇ ਹੋ ਗਿਆ, ਉਹਨਾਂ ਨੂੰ ਅਟੈਕ ਕੀਤਾ। ਇਹ ਸੁਭਾਵਿਕ ਜਿਹੀ ਗੱਲ ਸੀ ਕਿ ਜਦੋਂ ਐਡਾ ਵੱਡਾ ਅਟੈਕ ਭਾਰਤ ਨੇ ਕੀਤਾ ਅਤੇ ਪਾਕਿਸਤਾਨ ਉਹਦਾ ਪਲਟਵਾਰ ਕਰੂਗਾ ਹੀ ਕਰੂਗਾ। ਤਾਂ ਕਰਕੇ ਉਹ ਦਿਨ ਤੋਂ ਲਗਾਤਾਰ ਰਾਤ ਦੇ ਲਗਭਗ ਸਾਢੇ ਕੁ ਦਸ ਵਜੇ ਨੂੰ ਅਸੀਂ ਦੇਖਦੇ ਹਾਂਗੇ ਕਿ ਹਰ ਰੋਜ਼ ਉੱਧਰੋਂ ਭਾਰਤ ਵੱਲ ਡਰੋਨ ਉੱਡਦੇ ਨੇ ਅਤੇ ਭਾਰਤ ਨੂੰ ਭਾਰਤ ਵੱਲੋਂ ਪਾਕਿਸਤਾਨ ਵੱਲ, ਦੋਨੇ ਦੋਨੇ ਧਿਰਾਂ ਕਲੇਮ ਕਰਦੀਆਂ ਨੇ ਕਿ ਉਹਨਾਂ ਨੇ ਜਿਹੜਾ ਮਤਲਬ ਕਿ ਉਹਨਾਂ ਦੀ ਏਅਰ ਸਟਰਾਈਕ ਕੀਤੀ ਹੈ ਅਤੇ ਉਹਨਾਂ ਦਾ ਨੁਕਸਾਨ ਕੀਤਾ।
ਤੇ
ਪਰ ਜਿਹੜਾ ਮੀਡੀਆ, ਦੋਨੇ ਤਰਫ ਦਾ ਮੀਡੀਆ ਹੈਗਾ, ਉਹਨੇ ਜਿਸ ਤਰ੍ਹਾਂ ਨਾਲ ਭਾਰਤ ਅਤੇ ਪਾਕਿਸਤਾਨ ਦੀ ਜਿਹੜੇ ਆ ਆਵਾਮ ਆ ਗਈ, ਆਮ ਲੋਕ ਆ, ਉਹਨਾਂ ਨੂੰ ਗੁੰਮਰਾਹ ਕੀਤਾ ਪਿਆ, ਉਹਦੇ ਕਰਕੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪੈਨਿਕ ਕ੍ਰੀਏਟ ਹੋ ਚੁੱਕਿਆ।
ਹਾਂ ਮੇਰਾ
ਪਰ ਹਾਂ, ਜੇ ਅਸੀਂ ਇਹ ਦੇਖੀਏ ਕਿ ਹਾਲਾਤ ਨਾਜ਼ੁਕ ਨਹੀਂ ਹੈਗੇ, ਇਹ ਇਹ ਕਹਿਣਾ ਬਿਲਕੁਲ ਝੂਠ ਹੋਊਗਾ। ਇਹ ਸੱਚ ਹੈ ਕਿ ਅੱਜ ਦੇ ਹਾਲਾਤ ਲਗਭਗ ਦੋਨੇ ਜਿਹੜੇ ਵੱਡੇ ਨਿਊਕਲੀਅਰ ਪਾਵਰਾਂ ਨੇ ਜੰਗ ਦੇ ਹਾਲਾਤ ਬਣੇ ਹੋਏ ਨੇ।
ਹਾਂ ਮੇਰਾ ਇਹੀ ਸਵਾਲ ਤੁਹਾਨੂੰ ਸੀਗਾ ਕਿ ਹੁਣ ਜੇ ਆਪਾਂ ਗੱਲ ਕਰੀਏ ਗਰਾਊਂਡ ਲੈਵਲ ਦੀ, ਹੈ ਨਾ, ਤੇ ਮੀਡੀਆ ਤੇ ਸੋਸ਼ਲ ਮੀਡੀਆ ਦੇ ਲੈਵਲ ਦੀ, ਕਿਉਂਕਿ ਹੁਣ ਮੀਡੀਆ ਆਪਣਾ ਹਿੰਦੁਸਤਾਨ ਦਾ ਮੀਡੀਆ ਕਹਿੰਦਾ ਗਾ ਵੀ ਜੀ ਕਰਾਚੀ ਨੱਪ ਲਿਆ, ਲਾਹੌਰ ਦੱਬ ਲਿਆ, ਅਸੀਂ ਇੰਨਾ ਕੁਛ ਕਰਤਾ, ਹੈ ਨਾ। ਉੱਧਰੋਂ ਪਾਕਿਸਤਾਨ ਦਾ ਮੀਡੀਆ ਕਹਿੰਦਾ ਜੀ ਅਸੀਂ ਛੇ ਜਹਾਜ਼ ਸਿੱਟ ਲਏ ਇਹਨਾਂ ਦੇ ਤੇ ਉਹ ਸਾਡੇ ਡਰੋਨ ਲਗਾਤਾਰ ਹਮਲੇ ਕਰ ਰਹੇ ਨੇ।
ਜੀ।
ਪਰ ਕਿਤੇ ਨਾ ਕਿਤੇ ਗਰਾਊਂਡ ਲੈਵਲ 'ਤੇ ਜਿਹੜਾ ਗੱਲ ਆ ਉਹ ਕਿਤੇ ਨਾ ਕਿਤੇ ਹੋਰ ਦਿਖਦੀ ਆ, ਹੈ ਨਾ। ਤੇ ਇਹੀ ਮੀਡੀਆ ਤੇ ਸੋਸ਼ਲ ਮੀਡੀਆ ਕਰਕੇ ਇਸ ਯੁੱਧ ਦੇ ਵਿੱਚ ਵੀ ਫਰਕ ਲੱਗਦਾ, ਕਿਉਂਕਿ ਜੋ ਪਹਿਲਾਂ ਯੁੱਧ ਹੋਏ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ, ਚਾਹੇ ਪੈਂਹਠ ਦੀ ਗੱਲ ਕਰ ਲਈਏ, ਚਾਹੇ ਇਕਹੱਤਰ ਦੀ ਗੱਲ ਕਰ ਲਈਏ ਆਪਾਂ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਯੁੱਧ ਤੇ ਅੱਜ ਦੇ ਯੁੱਧ ਦੇ ਵਿੱਚ ਕੀ ਫਰਕ ਆ?
ਦੇਖੋ, ਪਹਿਲਾਂ ਤਾਂ ਆਪਾਂ ਮਤਲਬ ਜਿਹੜੀ ਮੀਡੀਆ ਦੀ ਭਾਗੀਦਾਰੀ ਆ ਉਹਦੀ ਗੱਲ ਕਰਦੇ ਹਾਂ ਕਿ ਜੇ ਤੁਸੀਂ ਸੱਚ ਜਾਣਨਾ ਚਾਹੁੰਦੇ ਹੋ ਤਾਂ ਹਰ ਰੋਜ਼ ਦੋਨੇ ਤਰਫ ਤੋਂ ਉਹਨਾਂ ਦੇ ਆਰਮੀ ਦਾ ਜਿਹੜਾ ਮਤਲਬ ਕਿ ਬੁਲਾਰਾ ਹੈਗਾ ਉਹ ਪਾਕਿਸਤਾਨ ਬਾਰੇ ਜਾਣਕਾਰੀ ਦਿੰਦਾ ਅਤੇ ਇੱਧਰੋਂ ਮ ਭਾਰਤ ਦਾ ਜਿਹੜਾ ਗ੍ਰਹਿ ਮੰਤਰਾਲਾ, ਵਿਦੇਸ਼ ਮੰਤਰਾਲਿਆ ਦੇ ਮਤਲਬ ਕਿ ਉਹਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਂਦਾ ਕਿ ਕਿਵੇਂ ਕਿਵੇਂ ਏਅਰ ਸਟਰਾਈਕਾਂ ਕੀਤੀਆਂ ਗਈਆਂ, ਕਿੱਥੇ ਕਿੱਥੇ ਨੁਕਸਾਨ ਹੋਇਆ ਅਤੇ ਪਾਕਿਸਤਾਨ ਵੱਲੋਂ ਕੀ ਕਾਰਵਾਈਆਂ ਹੋਈਆਂ, ਭਾਰਤ ਵੱਲੋਂ ਕੀ ਕਾਰਵਾਈਆਂ ਹੋਈਆਂ। ਪਰ ਜਦੋਂ ਤੁਸੀਂ ਮੇਨ ਸਟਰੀਮ ਮੀਡੀਆ ਖੋਲ੍ਹਦੇ ਹੋ, ਭਾਰਤ ਦਾ ਬੇਸ਼ੱਕ ਪਾਕਿਸਤਾਨ ਦਾ, ਉਹ ਉਹ ਬਿਲਕੁਲ ਹੀ ਮਤਲਬ ਕਿ ਇਸ ਚੀਜ਼ਾਂ ਦੇ ਉਲਟ ਆਪਣੇ ਵੱਲੋਂ ਮਨ ਘੜਤ ਚੀਜ਼ਾਂ ਮਤਲਬ ਕਿ ਲੈ ਕੇ ਆ ਰਿਹਾ। ਤੁਸੀਂ ਦੇਖੋਗੇ ਕਿ ਜਿਵੇਂ ਤੁਸੀਂ ਕਿਹਾ ਪਹਿਲਾਂ ਕਿ ਬਹੁਤ ਵੱਡੇ ਵੱਡੇ ਚੈਨਲਾਂ ਨੇ ਇਹ ਕਲੇਮ ਕਰਤਾ ਕਿ ਭਾਰਤ ਨੇ ਲਾਹੌਰ ਦੱਬ ਲਿਆ, ਭਾਰਤ ਨੇ ਇਸਲਾਮਾਬਾਦ ਦੱਬ ਲਿਆ, ਭਾਰਤ ਨੇ ਜਿਹੜਾ ਕਰਾਚੀ ਦਾ ਪੋਰਟ ਹੈ ਉਹਨੂੰ ਤਬਾਹ ਕਰਤਾ।
ਹੂੰ
ਇਹ ਇਹ ਸਿਰਫ ਮਤਲਬ ਕਿ ਆਪਦੀ ਟੀ ਆਰ ਪੀ ਵਧਾਉਣ ਦੇ ਚੱਕਰ ਦੇ ਵਿੱਚ, ਆਪਦੀ ਵਿਊਅਰਸ਼ਿਪ ਵਧਾਉਣ ਦੇ ਚੱਕਰ ਦੇ ਵਿੱਚ ਇਹ ਚੈਨਲ ਕਰ ਰਹੇ ਨੇ, ਜਿਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਭਾਰਤ ਦਾ ਸੂਚਨਾ ਮੰਤਰਾਲਿਆ ਅਤੇ ਭਾਰਤ ਦਾ ਗ੍ਰਹਿ ਮੰਤਰਾਲਾ, ਉਹਨੂੰ ਕਿਤੇ ਨਾ ਕਿਤੇ ਉਹਨਾਂ ਦੇ ਸਾਰੇ ਚੈਨਲਾਂ ਨੂੰ, ਭਾਰਤੀਆਂ ਨੂੰ ਇਹ ਨੋਟਿਸ ਕੱਢਣਾ ਪੈ ਗਿਆ ਕਿ ਤੁਸੀਂ ਤੱਥਾਂ ਦੇ ਆਧਾਰ ਦੇ ਉੱਪਰ ਪੱਤਰਕਾਰਤਾ ਕਰੋ, ਤੁਸੀਂ ਸੂਤਰਾਂ ਦੇ ਆਧਾਰ 'ਤੇ ਪੱਤਰਕਾਰਤਾ ਨਾ ਕਰੋ। ਪੂਰੀ ਦੁਨੀਆ ਦੇ ਵਿੱਚ ਭਾਰਤੀ ਮੀਡੀਆ ਦਾ ਮਜ਼ਾਕ ਉੱਡਿਆ ਇਹਨਾਂ ਗੱਲਾਂ ਨੂੰ ਲੈ ਕੇ, ਅਤੇ ਕਿਤੇ ਨਾ ਕਿਤੇ ਭਾਰਤ ਆਪ ਵੀ ਬੈਕਫੁੱਟ 'ਤੇ ਭਾਰਤੀ ਮੀਡੀਆ ਦੀਆਂ ਜਿਹੜੀਆਂ ਕਰਤੂਤਾਂ ਨੇ ਉਹਦੇ ਕਰਕੇ ਆਇਆ ਪੂਰੇ, ਕਿਉਂਕਿ ਇਸ ਗੱਲ ਕਰਕੇ ਭਾਰਤ ਦੀ ਖਿੱਲੀ ਉੱਡੀ ਹੈ। ਕਿਉਂਕਿ ਜਦੋਂ ਅਸੀਂ ਇੰਟਰਨੈਸ਼ਨਲ ਚੈਨਲ ਦੇਖਦੇ ਹਾਂ, ਜਿਨ੍ਹਾਂ ਦੇ ਉੱਪਰ ਬੀ ਬੀ ਸੀ ਦੇਖਦੇ ਹਾਂ, ਅਲ ਜਜ਼ੀਰਾ ਦੇਖਦੇ ਹਾਂ, ਸੀ ਐਨ ਐਨ ਦੇਖਦੇ ਹਾਂ, ਉੱਥੇ ਜਿਹੜੀਆਂ ਜਾਣਕਾਰੀਆਂ ਨੇ ਉਹ ਹੋਰ ਤਰ੍ਹਾਂ ਦੀਆਂ ਨੇ।
ਹਾਂ
ਅਤੇ ਇਹ ਜਿਹੜਾ ਭਾਰਤੀ ਮੀਡੀਆ ਇੰਟਰਟੇਨਮੈਂਟ ਦੇ ਤੌਰ 'ਤੇ ਹੁਣ ਮਤਲਬ ਕਿ ਆਪਦਾ ਕੰਮ ਕਰ ਰਿਹਾ। ਇਕੱਲਾ ਭਾਰਤੀ ਨਹੀਂ, ਪਾਕਿਸਤਾਨ ਮੀਡੀਆ ਵੀ ਇਹੋ ਕਰ ਰਿਹਾ, ਕਿਉਂਕਿ ਮੈਂ ਅੱਜ ਪਾਕਿਸਤਾਨ ਮੀਡੀਆ ਦੇਖ ਰਿਹਾ ਸੀ, ਉਹ ਵੀ ਕਹਿ ਰਿਹਾ ਸੀ ਕਿ ਅਸੀਂ ਜੀ ਪਠਾਨਕੋਟ ਅਤੇ ਸਰਸਾ ਏਅਰ ਏਅਰ ਸਟ੍ਰਾਈਕ ਕੀਤੀ ਹੈਗੀ ਅਤੇ ਉਹਨਾਂ ਨੂੰ ਤਬਾਹ ਕਰਤਾ।
ਹਾਂ
ਇਹ ਸਾਰੀਆਂ ਦੀਆਂ ਸਾਰੀਆਂ ਮਨਘੜਤ ਗੱਲਾਂ ਨੇਗੀਆਂ, ਕਿਉਂਕਿ ਜਦੋਂ ਯੁੱਧ ਲੱਗਦਾ, ਯੁੱਧ ਦੇ ਵਿੱਚ ਕੋਈ ਸਟੀਕ ਜਾਣਕਾਰੀ ਲੈ ਕੇ ਆਉਣੀ ਬਹੁਤ ਮੁਸ਼ਕਲ ਹੁੰਦੀ ਹੈ, ਕਿਉਂਕਿ ਇਹ ਤਾਂ ਹੁੰਦਾ ਨਹੀਂ ਕਿ ਜਿੱਥੇ ਬੰਬ ਡਿੱਗਿਆ ਉੱਥੇ ਬੰਦਾ ਪੱਤਰਕਾਰ ਆਪ ਨਾਲ ਜਾਂਦਾ ਅਤੇ ਦੇਖਦਾ। ਇਹ ਸਾਰੇ ਅੰਦਾਜ਼ੇ ਨੇਗੇ, ਅੰਦਾਜ਼ਿਆਂ ਦੇ ਆਧਾਰ ਦੇ ਉੱਪਰ ਪੱਤਰਕਾਰਤਾ ਕੀਤੀ ਜਾ ਰਹੀ ਹੈ। ਜਿਹੜਾ ਤੁਹਾਡਾ ਦੂਜਾ ਸਵਾਲ ਹੈ ਕਿ ਅਸੀਂ ਮੰਨ ਲਈਏ ਕਿ ਹੁਣ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਸਟਾਰਟ ਹੋ ਗਿਆ, ਨਹੀਂ, ਮੈਨੂੰ ਨਹੀਂ ਲੱਗਦਾ ਕਿ ਹਲੇ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਸਟਾਰਟ ਹੋਇਆ। ਇਹ ਇੱਕ ਦੂਜੇ 'ਤੇ ਮਤਲਬ ਕਿ ਜਿਹੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ ਭਾਰਤ ਦੇ ਵਿਦੇਸ਼ ਮੰਤਰਾਲੇ ਨੇ, ਉਹਦੇ ਤੋਂ ਲੱਗਦਾ ਹੈ ਕਿ ਜਿਵੇਂ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜਿਹੜੇ ਉਹਨਾਂ ਦੇ ਡਰੋਨ ਆਏ ਸੀ ਉਹ ਸਥਿਤੀਆਂ ਦਾ ਸਥਿਤੀਆਂ ਦੀ ਜਾਣਕਾਰੀ ਲੈਣ ਦੇ ਵਾਸਤੇ ਸੀ। ਪਰ ਹਾਂ, ਰਾਤ ਜ਼ਰੂਰ ਉਹਨਾਂ ਨੇ ਮਤਲਬ ਕਿ ਕੁਛ ਮਿਜ਼ਾਈਲਾਂ ਭਾਰਤ ਦੇ ਵੱਲ, ਜਿਵੇਂ ਸਰਸੇ ਅਤੇ ਅੰਮ੍ਰਿਤਸਰ, ਫਿਰੋਜ਼ਪੁਰ ਏਰੀਏ ਦੇ ਵਿੱਚ ਇੱਕ ਪਰਿਵਾਰ ਦਾ ਵੀ ਨੁਕਸਾਨ ਹੋਇਆ, ਇੱਕ ਡਰੋਨ ਸ਼ਾਇਦ ਇੱਕ ਗੱਡੀ ਦੇ ਗੱਡੀ ਦੇ ਉੱਪਰ ਵੀ ਆ ਕੇ ਡਿੱਗਿਆ, ਜਿਹਦੇ ਕਰਕੇ ਉਹ ਪਰਿਵਾਰ ਦੇ ਕੁਝ ਜੀਆਂ ਦਾ ਨੁਕਸਾਨ ਹੋਇਆ।
ਹੂੰ ਫਿਰੋਜ਼ਪੁਰ ਹੋਈ ਨੁਕਸਾਨ ਹੋਇਆ, ਬਡਾਲਾ ਹਾਂ ਡਿੱਗਿਆ ਜੀ।
ਡਰੋਨ ਵੀ ਘਰਾਂ ਦੇ ਵਿੱਚ ਡਿੱਗੇ ਨੇ। ਪਰ ਜਦੋਂ ਜਦੋਂ ਜੰਗ ਲੱਗੂਗੀ ਉਦੋਂ ਇਹ ਜਿਹੜਾ ਮਤਲਬ ਕਿ ਹਲਕਾ ਫੁਲਕਾ ਅਸੀਂ ਦੇਖਦੇ ਹਾਂ ਕਿ ਹਲੇ ਇੱਕ ਦੂਜੇ ਨੂੰ ਡਿਟੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਇੱਕ ਇੱਕ ਦੂਜੇ ਦੀਆਂ ਕਾਰਵਾਈਆਂ ਦਾ ਜਵਾਬ ਦਿੱਤਾ ਜਾ ਰਿਹਾ ਹੈ।
ਹਾਂ
ਪਰ ਇੰਟਰਨੈਸ਼ਨਲ ਪੱਧਰ 'ਤੇ ਜੇ ਅਸੀਂ ਦੇਖੀਏ, ਯੂ ਐਸ ਏ ਜਾਂ ਮਤਲਬ ਕਿ ਜਿਹੜੀਆਂ ਵੱਡੀਆਂ ਕੰਟਰੀਆਂ ਨੇ, ਉਹ ਕੋਸ਼ਿਸ਼ ਵੀ ਕਰ ਰਹੀਆਂ ਨਾਲ ਨਾਲ ਕਿ ਜਿਹੜਾ ਤਣਾਅ ਗਾ ਉਹਨੂੰ ਘੱਟ ਕੀਤਾ ਜਾਵੇ। ਦੋਨਾਂ ਤਰਫ ਉਹਨਾਂ ਦਾ ਜਿਹੜਾ ਵਿਦੇਸ਼ ਮੰਤਰੀ ਹੈ ਯੂ ਐਸ ਏ ਦਾ, ਉਹ ਦੋਨੇ ਤਰ੍ਹਾਂ ਦੇ ਨਾਲ ਗੱਲਬਾਤ ਇਹਦੇ ਉੱਪਰ ਕਰ ਰਿਹਾ।
ਇੱਕ ਤਣਾਅ ਵਧਣ ਤਣਾਅ ਵਧਣ ਦੇ ਕਾਰਨ ਇਹ ਵੀ ਆ ਵੀ ਆਪਾਂ ਹੁਣ ਮੀਡੀਆ ਦੀ ਗੱਲ ਕਰ ਰਹੇ ਸੀ, ਜਿਵੇਂ ਹੁਣ ਆਪਣਾ ਨੈਸ਼ਨਲ ਮੀਡੀਆ ਹੈਗਾ, ਕਿਤੇ ਨਾ ਕਿਤੇ ਉਹ ਚਾਅ ਮਨਾਉਂਦਾ, ਖੁਸ਼ੀਆਂ ਮਨਾਉਂਦਾ ਆਪਾਂ ਦੇਖਿਆ ਗਾ, ਤੇ ਪਰ ਆਪਣੇ ਜਿਹੜੇ ਬਾਰਡਰ ਸਟੇਟਸ ਆ, ਚਾਹੇ ਆਪਾਂ ਗੱਲ ਆਪਣੇ ਪੰਜਾਬ ਦੀ ਕਰ ਲਈਏ, ਚਾਹੇ ਜੰਮੂ ਕਸ਼ਮੀਰ ਦੀ ਗੱਲ ਕਰ ਲਈਏ, ਗੁਜਰਾਤ ਦੀ, ਰਾਜਸਥਾਨ ਦੀ, ਜਿੰਨਾ ਵੀ ਪਾਕਿਸਤਾਨ ਦੇ ਬਾਰਡਰ ਨਾਲ ਆਪਣਾ ਏਰੀਆ ਲੱਗਦਾ, ਤੇ ਉੱਥੋਂ ਦੇ ਹਾਲਾਤ ਤੇ ਦੂਜੇ ਦੇਸ਼ ਦੇ ਹਾਲਾਤ 'ਚ ਬਹੁਤ ਫਰਕ ਆ। ਉੱਥੇ ਬੈਠ ਕੇ ਗੱਲਾਂ ਕਰਨੀਆਂ ਲੱਗਦਾ ਆਸਾਨ ਹੁੰਦੀਆਂ, ਪਰ ਜਿਹੜੇ ਲੋਕ ਇੱਥੇ ਜ਼ਿੰਦਗੀ ਜਿਉ ਰਹੇ ਆ, ਜਿਨ੍ਹਾਂ ਨੂੰ ਆਪਣੀ ਮੌਤ ਦਾ ਵੀ ਖਤਰਾ ਕਿਤੇ ਨਾ ਕਿਤੇ ਦਿਖ ਰਿਹਾ, ਉਹਨਾਂ ਲਈ ਹਾਲਾਤ ਹੋਰ ਵੀ ਤਣਾਅਪੂਰਨ ਨੇ। ਤਾਂ ਕਰਕੇ ਮੀਡੀਆ ਦਾ ਰੋਲ ਹੋਰ ਵੀ ਸਹੀ ਅਤੇ ਚੰਗਾ ਹੋਣਾ ਚਾਹੀਦਾ ਇਸ ਦੌਰ ਦੇ ਵਿੱਚ। ਕੀ ਤੁਸੀਂ ਮੇਰੀ ਇਹ ਗੱਲ ਨਾਲ ਸਹਿਮਤ ਹੋ?
ਬਿਲਕੁਲ, ਮੈਂ ਦੇਖ ਰਿਹਾ ਸੀ ਇੱਕ ਚੈਨਲ ਦੇ ਉੱਪਰ ਜਿਹੜਾ ਉਹਨਾਂ ਨੇ ਬੁਲਾਇਆ ਗਿਆ ਸੀਗਾ ਐਕਸਪਰਟ, ਉਹਦੇ ਮੁੱਦੇ ਦੇ ਉੱਪਰ ਗੱਲ ਕਰਨ 'ਤੇ ਉਹ ਕਹਿ ਰਿਹਾ ਹੈਗਾ, ਆਫ the camera ਕਹਿ ਰਿਹਾ ਸੀ ਕਿ ਜਿੰਨਾ ਕੁ ਮੈਂ ਇਹਨੂੰ ਮਤਲਬ ਕਿ ਬਣਾ ਸਕਦਾ ਸੀ ਇੰਟਰਟੇਨਮੈਂਟ ਦੇ ਤੌਰ ਦੇ ਉੱਪਰ, ਜਿੰਨਾ ਕੁ ਮੇਰੇ ਕੋਲ ਮਸਾਲਾ ਸੀ ਮੈਂ ਸਾਰਾ ਵਰਤ ਲਿਆ, ਹੁਣ ਮੇਰੇ ਕੋਲ ਹੈ ਨਹੀਂ। ਬਿਲਕੁਲ ਦੂਜੇ ਦੇਸ਼ ਅਤੇ ਬਾਰਡਰ ਸਟੇਟ ਦੇ ਵਿੱਚ ਦੇ ਹਾਲਾਤਾਂ ਦੇ ਵਿੱਚ ਬਹੁਤ ਫਰਕ ਹੈ। ਬੰਬੇ ਜਾਂ ਦਿੱਲੀ ਆਫਿਸਾਂ ਦੇ ਵਿੱਚ ਬੈਠ ਕੇ ਇਹਨੂੰ ਇਹ ਚੀਜ਼ ਨੂੰ ਸੈਲੀਬ੍ਰੇਟ ਕਰਨਾ ਕਿ ਜ ਭਾਰਤ ਨੇ ਪਾਕਿਸਤਾਨ ਦੇ ਉੱਪਰ ਹਮਲਾ ਕਰਤਾ, ਇੰਨਾ ਉਹਨਾਂ ਨੂੰ ਤਬਾਹ ਕਰਤਾ, ਇਹ ਬਹੁਤ ਸੌਖਾ ਹੁੰਦਾ। ਪਰ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਪੰਜਾਬ ਅਤੇ ਜੰਮੂ ਕਸ਼ਮੀਰ ਜਿਵੇਂ ਹੁਣ ਅੱਜ ਦੇ ਮੌਜੂਦਾ ਹਾਲਾਤ ਦੇ ਵਿੱਚ ਭੁਗਤ ਰਿਹਾ, ਸਾਡੇ ਮੁੰਡੇ ਵੀ ਇਹਦੇ ਵਿੱਚ ਮਰਨਗੇ, ਸ਼ਹਾਦਤਾਂ ਪਾਉਣਗੇ, ਉੱਧਰਲੇ ਪਾਸੇ ਵੀ ਪੰਜਾਬ ਦੇ ਵਿੱਚ ਇਹੀ ਨੁਕਸਾਨ ਹੋਊ, ਇੱਧਰਲੇ ਪਾਸੇ ਵੀ ਪੰਜਾਬ ਦੇ ਵਿੱਚ ਨੁਕਸਾਨ ਹੋਊ।
ਹਾਂਜੀ। ਹੂੰ
ਉੱਧਰ ਵੀ ਜਿਹੜਾ ਪੀ ਓ ਕੇ ਆ, ਪਾਕਿਸਤਾਨ ਓਕੂਪਾਈਡ ਕਸ਼ਮੀਰ ਹੈ, ਉੱਥੇ ਨੁਕਸਾਨ ਹੋਣਾ, ਇੱਧਰ ਜਿਹੜਾ ਭਾਰਤ ਕੋਲ ਕਸ਼ਮੀਰ ਆ ਉੱਥੇ, ਦੋਨੇ ਸਟੇਟਾਂ ਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋਊਗਾ।
ਹੂੰ ਉੱਥੇ ਵੀ ਨੁਕਸਾਨ, ਕਿਉਂਕਿ ਦੋਨੇ ਸਟੇਟਾਂ ਦਾ ਕਿਤੇ ਨਾ ਕਿਤੇ ਭਾਈਚਾਰਾ ਵੀ ਆਪਸ 'ਚ ਜੁੜਿਆ ਹੋਇਆ ਗਾ,
ਹਾਂ, ਭਾਈਚਾਰਾ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਕੁਝ ਸਾਲਾਂ ਦੇ ਵਿੱਚ ਇੱਥੋਂ ਜਿਹੜੇ ਪੰਜਾਬੀ ਪਾਕਿਸਤਾਨ ਦੇ ਵਿੱਚ ਜਾਂਦੇ ਸੀ, ਉਹਨਾਂ ਦਾ ਵੱਡੇ ਪੱਧਰ 'ਤੇ welcome ਕੀਤਾ ਜਾਂਦਾ ਸੀ, ਉਹਨਾਂ ਨੂੰ ਘੁਮਾਇਆ ਜਾਂਦਾ ਸੀਗਾ ਅਤੇ ਇੱਕ ਭਾਈਚਾਰਾ ਬਹੁਤ ਮਤਲਬ ਕਿ ਚੰਗੀ ਤਰ੍ਹਾਂ ਚੰਗਾ ਭਾਈਚਾਰਾ ਜੁੜ ਗਿਆ ਸੀਗਾ।
ਕਿਉਂਕਿ ਕਿਤੇ
ਇੱਕ ਦੂਜੇ ਦੇ ਯੂਟਿਊਬ ਚੈਨਲ ਅਸੀਂ ਦੇਖਦੇ ਸੀ, ਉੱਥੇ ਨਾਸਰ ਢਿੱਲੋਂ ਵਰਗੇ ਪੰਜਾਬੀਆਂ ਦਾ ਕਿਵੇਂ ਸਵਾਗਤ ਕਰਦੇ ਨੇ, ਇੱਧਰੋਂ ਪੰਜਾਬੀ ਕਿਵੇਂ ਜਾਂਦੇ ਆ ਕੇ ਦੱਸਦੇ ਸੀ ਕਿ ਲਾਹੌਰ ਕਿੰਨਾ ਸੋਹਣਾ।
ਹਾਂ ਲੋਕਾਂ ਦਾ ਵੀ ਆਉਣ ਜਾਣ ਹੋ ਗਿਆ ਸੀ ਕਿਤੇ ਨਾ ਕਿਤੇ। ਆਪਣੇ ਧਰਮ ਲਈ ਤਾਂ ਹੋਰ ਵੀ ਵੱਡੀਆਂ ਗੱਲਾਂ ਸੀ, ਕਿਉਂਕਿ ਜੇ ਪਹਿਲੀ ਪਾਤਸ਼ਾਹੀ ਦੀ ਗੱਲ ਕਰੀਏ, ਨਨਕਾਣਾ ਸਾਹਿਬ ਵੀ ਉੱਥੇ ਸੀ।
ਹਾਂ, ਕਿਉਂਕਿ ਉੱਥੇ
ਹੁਣ ਆਪਣੇ ਲਈ ਤਾਂ ਉਹ ਚੀਜ਼ਾਂ ਵੀ ਬੰਦ ਨਾ ਹੋ ਜਾਣ ਕਿਤੇ ਨਾ ਕਿਤੇ।
ਬੰਦ ਹੋ, ਮੈਨੂੰ ਤਾਂ ਲੱਗਦਾ ਵੀ ਬੰਦ ਹੋ ਗਈਆਂ, ਕਿਉਂਕਿ ਹੁਣ ਕੁਝ ਸਾਲਾਂ ਤੱਕ ਸ਼ਾਇਦ ਕਰਤਾਰਪੁਰ ਕੋਰੀਡੋਰ ਵੀ ਨਾ ਖੁੱਲ੍ਹੇ ਅਤੇ ਨਨਕਾਣਾ ਸਾਹਿਬ ਦੇ ਦਰਸ਼ਨ ਵੀ ਮਤਲਬ ਕਿ ਸਿੱਖ ਸੰਗਤ ਸ਼ਾਇਦ ਨਾ ਕਰ ਪਾਵੇ।
ਹਾਂ ਹੂੰ
ਕਾਰਨ ਇਹੀ ਹੈ ਕਿ ਭਾਰਤੀ ਮੀਡੀਆ ਨੇ ਬਹੁਤ ਜ਼ਿਆਦਾ ਉਕਸਾਊ ਕੰਮ ਕੀਤਾ, ਦੋਨੇ ਤਰਫ ਮਤਲਬ ਕਿ ਅੱਗ ਲਾਊ ਕੰਮ ਕੀਤਾ, ਫੇਕ ਜਾਣਕਾਰੀਆਂ ਦਿੱਤੀਆਂ ਨੇਗੀਆਂ, ਜਿਹੜੀਆਂ ਜਾਣਕਾਰੀਆਂ ਦੇ ਆਧਾਰ 'ਤੇ ਜਿਹੜਾ ਆਮ ਲੋਕ ਆ ਉਹਨਾਂ ਦੇ ਵਿੱਚ ਪੈਨਿਕ ਕ੍ਰੀਏਟ ਹੋਇਆ ਹੈਗਾ।
ਹਾਂ, ਭਾਰਤੀ ਮੀਡੀਆ ਦੇ ਨਾਲ ਨਾਲ ਪਾਕਿਸਤਾਨੀ ਮੀਡੀਆ ਨੇ ਵੀ ਉਹਨਾਂ ਦੀ ਪੈਰ 'ਚ ਪੈਰ ਧਰਿਆ ਜੀ, ਉਹ ਵੀ ਬਰੋਬਰ ਦੀਆਂ ਖਬਰਾਂ ਹੀ ਚਲਾ ਰਿਹਾ, ਕਿਉਂਕਿ ਜੇ ਗੱਲ ਕਰੀਏ ਪਾਕਿਸਤਾਨ ਮੀਡੀਆ ਨੇ ਵੀ ਇਹੋ ਜਿਹੀਆਂ ਖਬਰਾਂ ਫੈਲਾਈਆਂ ਹੋਈਆਂ।
ਅਤੇ
ਉੱਧਰ ਵੀ ਬਹੁਤ ਸਾਰੇ ਲੋਕਾਂ ਨੇ, ਅੱਜ ਮੈਂ ਸਵੇਰੇ ਇੱਕ ਵੀਡੀਓ ਦੇਖ ਰਿਹਾ ਸੀ, ਉੱਥੋਂ ਦੇ ਫੌਜੀ ਕਮਾਂਡਰ ਨੇ ਖੁਦ ਲਾਈਵ ਹੋ ਕੇ ਕਿਹਾ, ਆਪਦੇ ਮੀਡੀਆ ਨੂੰ ਕਿਹਾ ਵੀ ਤੁਸੀਂ ਇਹੋ ਜਿਹੀਆਂ ਖਬਰਾਂ ਤੋਂ ਗੁਰੇਜ਼ ਕਰੋ ਜੀ, ਕੋਈ ਵੀ ਝੂਠੀ ਜਾਂ ਫੇਕ ਜਾਣਕਾਰੀ ਲੋਕਾਂ ਤੱਕ ਨਾ ਪਹੁੰਚਾਓ।
ਵੀ ਇਹ ਇਹ ਦੋਨੇ ਮਤਲਬ ਕਿ ਇੱਕੋ ਉਹਦੇ ਕਿਵੇਂ ਚੱਟੇ ਵੱਟੇ ਹੈਗੇ, ਕਿਉਂਕਿ ਨਿਕਲਿਆ ਤਾਂ ਪਾਕਿਸਤਾਨ ਸਾਡੇ 'ਚੋਂ, ਸਾਡੇ ਵਰਗੇ ਉਹ ਨੇਗੇ।
ਥਾਲੀ ਦੇ ਹਾਂ ਹਮ,
ਉਹਨਾਂ ਦੀਆਂ ਹਰਕਤਾਂ ਵੀ ਇਹੋ ਜਿਹੀਆਂ ਨੇ ਜਿਹੋ ਜਿਹੀਆਂ ਸਾਡੇ ਵਾਲੇ ਕਰ ਰਹੇ ਨੇ। ਕਿ ਇੱਕ ਟਾਈਮ ਹੁੰਦਾ ਸੀ ਜਦੋਂ ਮੀਡੀਆ ਦੀ ਜਿਹੜੀ ਤੇ ਲੋਕ ਵਿਸ਼ਵਾਸ ਕਰਦੇ ਸੀ, ਇਹ ਇਹ ਚੀਜ਼ ਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਇਆ ਗਾ, ਉਹ ਹੋਇਆ ਗਾ ਬਜ਼ੁਰਗਾਂ ਨੂੰ, ਕਿਉਂਕਿ ਅੱਜ ਦੀ ਘੜੀ ਸੱਥਾਂ ਦੇ ਵਿੱਚੋਂ ਤਾਸ਼ ਚਲਾ ਗਿਆ ਅਤੇ ਬੁੜੀਆਂ ਸੀਗੀਆਂ ਜਿਹੜੀਆਂ ਉਹ ਇੱਕ ਦੂਜੇ ਨਾਲ ਆਪਦੇ ਢਿੱਡ ਹੌਲਾ ਕਰ ਲੈਂਦੀਆਂ ਸੀ।
ਹਾਂ ਹਾਂ,
ਹੁਣ ਉਹਨਾਂ ਕੋਲ ਵੀ ਫੋਨ ਹੈ, ਉਹ ਵੀ ਮੈਂ ਦੇਖਿਆ ਕਿ ਮਤਲਬ ਕਿ ਆਪਦੇ ਘਰ ਦੀਆਂ ਬੁੜੀਆਂ 'ਤੇ ਲਾ ਕੇ ਦੇਖਿਆ ਵੀ ਚੌਵੀ ਘੰਟੇ ਇਹੀ ਸੁਣੀ ਜਾਂਦੀਆਂ ਵੀ ਯੁੱਧ ਲੱਗ ਗਿਆ। ਅਤੇ ਅਸੀਂ ਤਾਂ ਘੱਟੋ ਘੱਟ ਇਹ ਕਹਿ ਦਿੰਦੇ ਹਾਂ ਕਿ ਅਸੀਂ ਅੱਜ ਤੱਕ ਜੀ ਨਿਊਜ਼ ਵਰਗੇ ਚੈਨਲਾਂ ਨੂੰ ਬਲੇਮ ਕਰਦੇ ਹਾਂ ਕਿ ਉਹ ਇਹ ਕਹਿ ਰਿਹਾ ਹੈਗਾ, ਪਰ ਕਿਤੇ ਨਾ ਕਿਤੇ ਜੇ ਤੁਸੀਂ ਦੇਖੋ ਜਿਹੜੀਆਂ ਸਾਡੇ ਬਜ਼ੁਰਗ ਨੇਗੇ ਉਹ ਯੂਟਿਊਬਰਾਂ ਦੀਆਂ ਖਬਰਾਂ ਸੁਣ ਰਹੇ ਨੇ, ਉਹਨਾਂ ਦਾ ਬਿਲਕੁਲ ਹੀ ਕੋਈ ਸਿਰ ਪੈਰ ਨਹੀਂ।
ਯੁੱਧ ਲੱਗ ਗਿਆ ਜੀ।
ਉਹ ਯੂਕਰੇਨ ਦੀ ਲੜਾਈ ਦਿਖਾਈ ਜਾਂਦੇ ਨੇ ਉਹਦੇ ਵਿੱਚ ਅਤੇ ਕਹਿ ਰਹੇ ਨੇ ਕਿ ਭਾਰਤ ਅਤੇ ਪਾਕਿਸਤਾਨ ਦੀ ਲੜਾਈ ਹੈ।
ਹਾਂ
ਇਹਦੇ ਨਾਲ ਹੋ ਕੀ ਰਿਹਾ ਕਿ ਮੀਡੀਆ ਦੇ ਉੱਪਰੋਂ ਪੂਰੀ ਦੁਨੀਆ ਦਾ, ਮਤਲਬ ਪੂਰੀ ਆਵਾਮ ਦਾ, ਪੂਰੇ ਲੋਕਾਂ ਦਾ ਵਿਸ਼ਵਾਸ ਇਸ ਟਾਈਮ ਖਤਮ ਹੋ ਚੁੱਕਿਆ। ਕੱਲ੍ਹ ਤਾਂ ਇੱਕ ਚੈਨਲ ਦੀ ਐਂਕਰ ਨੇ ਆ ਕੇ ਮਾਫੀ ਵੀ ਮੰਗੀ ਹੈ, ਕਿਉਂਕਿ ਵਿਦੇਸ਼ ਮੰਤਰਾਲੇ ਅਤੇ ਗ੍ਰਹਿ ਮੰਤਰਾਲੇ ਨੇ ਜਦੋਂ ਇਸ ਦੇ ਵਿੱਚ ਦਖਲ ਦਿੱਤੀ ਕਿ ਮੀਡੀਆ ਨੇ ਇੰਨੀ ਕੁ ਜ਼ਿਆਦਾ ਫੇਕ ਨਿਊਜ਼ ਫੈਲਾ ਦਿੱਤੀ, ਜਿਹਦੇ ਕਰਕੇ ਉਹਨਾਂ ਨੂੰ ਮਤਲਬ ਕਿ ਅਫੀਸ਼ੀਅਲ ਉਹਨਾਂ ਨੂੰ ਲੈਟਰ ਕੱਢਣਾ ਪੈ ਗਿਆ। ਤਾਂ ਕਰਕੇ ਕੱਲ੍ਹ ਤਾਂ ਥੋੜ੍ਹੀ ਜਿਹੀ ਉਹ ਬੈਕਫੁੱਟ 'ਤੇ ਆਏ ਆ ਅਤੇ ਉਹ ਮਾਫੀਆਂ ਮੰਗ ਰਹੇ ਨੇ।
ਹਾਂ, ਇਹੀ ਗੱਲ ਆ ਵੀ ਜਿਵੇਂ ਤੁਸੀਂ ਬਜ਼ੁਰਗਾਂ ਵਾਲੀ ਗੱਲ ਕੀਤੀ, ਅੱਜ ਮੈਂ ਸਵੇਰੇ ਸਵੇਰੇ ਦਾ ਇੰਸੀਡੈਂਟ ਆ ਵੀ ਅੱਜ ਸਵੇਰੇ ਬਜ਼ੁਰਗ ਦੋ ਫੋਟੋਆਂ ਦੇਖੀ ਜਾਵੇ, ਇੱਕ ਤਾਂ ਆਪਣੇ ਨਾਲ ਦੇ ਪਿੰਡ ਦੇ ਮੁੰਡੇ ਦੀ ਜੋ ਅੱਜ ਤੋਂ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਸ਼ਹੀਦ ਹੋਇਆ ਸੀ, ਤਾਂ ਇੱਕ ਖ ਉਹ ਵੀ ਪੁਰਾਣੀ ਖਬਰ ਆ, ਤਾਂ ਲੋਕ ਵਿਊ ਲੈਣ ਦੇ ਚੱਕਰਾਂ 'ਚ ਜਾਂ ਇੱਕ ਆਪਦੇ ਆਪ ਨੂੰ ਉੱਪਰ ਲਿਜਾਣ ਦੇ ਚੱਕਰਾਂ 'ਚ ਪੁਰਾਣੇ ਫੌਜੀ ਸ਼ਹੀਦ ਹੋਏ ਵੀਰਾਂ ਦੀਆਂ ਫੋਟੋਆਂ ਪਾ ਰਹੇ ਆ ਵੀ ਇਹ ਮੁੰਡਾ ਸ਼ਹੀਦ ਹੋ ਗਿਆ।
ਹੂੰ
ਕਿਤੇ ਨਾ ਕਿਤੇ ਲੋਕ ਇਹ ਨਹੀਂ ਸਮਝਦੇ ਵੀ ਸਾਡੀ ਇਸ ਹਰਕਤ ਨਾਲ ਜਿੱਥੇ ਲੋਕਾਂ 'ਤੇ ਫਰਕ ਤਾਂ ਪੈਣਾ ਹੀ ਪੈਣਾ, ਜਿਹੜੇ ਪਰਿਵਾਰ ਦਾ ਮੁੰਡਾ ਸ਼ਹੀਦ ਹੋਇਆ ਤਾਂ ਉਹਨਾਂ 'ਤੇ ਕਿੰਨਾ ਇੰਪੈਕਟ ਪਊਗਾ। ਤਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਮੀਡੀਆ ਨੇ ਇਹ ਕੰਮ ਵੀ ਬਹੁਤ ਖਰਾਬ ਕੀਤਾ ਹੋਇਆ ਜੀ।
ਅਸਲ ਦੇ ਵਿੱਚ ਸਾਡੇ ਸਮਾਜ ਦੇ ਵਿੱਚੋਂ ਨਾ ਸੰਵੇਦਨਸ਼ੀਲਤਾ ਨਾਂ ਦੀ ਚੀਜ਼ ਚਲੀ ਗਈ। ਲੋਕ ਵਿਊਅਰਸ਼ਿਪ ਵਾਸਤੇ, ਟੀ ਆਰ ਪੀ ਵਾਸਤੇ ਜਿੰਨਾ ਝੂਠ ਫੈਲਾ ਸਕਦੇ ਆ ਉਨਾ ਝੂਠ ਫੈਲਾ ਰਹੇ ਨੇਗੇ, ਜਿਹਦਾ ਨੁਕਸਾਨ ਇਹ ਹੈ ਕਿ ਹੁਣ ਸਾਨੂੰ ਪਹਿਲਾਂ ਇਹ ਹੁੰਦਾ ਸੀ ਚਲੋ ਇੱਕ ਅੱਧੀ ਖਬਰ ਫੇਕ ਹੋ ਜਾਂਦੀ ਸੀਗੀ, ਆਪਾਂ ਮੰਨ ਲਿਆ। ਅੱਜ ਦੀ ਘੜੀ ਪਿਛਲੇ ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਨੱਬੇ ਪਰਸੈਂਟ ਖਬਰਾਂ ਮੀਡੀਆ ਨੇ ਫੇਕ ਦਿੱਤੀਆਂ ਨੇਗੀਆਂ। ਤਾਂ ਕਰਕੇ ਹੁਣ ਅਸੀਂ ਤਾਂ ਸਭ ਨੂੰ ਇਹ ਕਹਿੰਦੇ ਹਾਂ ਕਿ ਜੇ ਤੁਸੀਂ ਦੇਖਣਾ ਵੀ ਹੈ ਤਾਂ ਰਵੀਸ਼ ਕੁਮਾਰ ਦੇਖ ਲਓ, ਬੀ ਬੀ ਸੀ ਦੇਖ ਲਓ ਜਾਂ ਇੰਟਰਨੈਸ਼ਨਲ ਚੈਨਲਾਂ ਨੂੰ ਦੇਖੋ, ਜਿਹਦੇ ਤੋਂ ਤੁਹਾਨੂੰ ਮਤਲਬ ਕਿ ਦੋਨੇ ਮੁਲਕਾਂ ਬਾਰੇ ਬਰਾਬਰ ਜਾਣਕਾਰੀ ਮਿਲ ਸਕਦੀ ਹੈਗੀ ਕੀ ਹੋ ਰਿਹਾ।
ਹਾਂ, ਵੀ ਅਸਲ 'ਚ ਗਰਾਊਂਡ ਲੈਵਲ 'ਤੇ ਕੀ ਹੋ ਰਿਹਾ ਤੇ ਕੀ ਗੱਲ ਆ। ਤਾਂ ਇਹੀ ਸਾਡਾ ਅੱਜ ਦਾ ਪ੍ਰੋਗਰਾਮ ਸੀ, ਫੇਕ ਮੀਡੀਆ, ਸੋਸ਼ਲ ਮੀਡੀਆ ਤੇ ਮੀਡੀਆ ਜੋ ਕਿ ਅੱਜ ਕੱਲ੍ਹ ਫੇਕ ਖਬਰਾਂ ਦੇ ਕੇ ਕਿਸ ਤਰ੍ਹਾਂ ਦੇਸ਼ ਦਾ ਮਾਹੌਲ ਜੋ ਪਹਿਲਾਂ ਹੀ ਤਣਾਅਪੂਰਨ ਆ ਉਸ ਨੂੰ ਹੋਰ ਜ਼ਿਆਦਾ ਤਣਾਅਪੂਰਨ ਕਰਨ ਦੇ ਵਿੱਚ ਕਿਵੇਂ ਆਪਣਾ ਸਾਥ ਦੇ ਰਿਹਾ। ਪਹਿਲਾਂ ਜੋ ਖਬਰਾਂ ਹੁੰਦੀਆਂ ਸੀ ਲੋਕਾਂ ਨੂੰ ਸੱਚ ਦੇ ਨੇੜੇ ਲਿਜਾਣ ਲਈ ਹੁੰਦੀਆਂ ਸੀ, ਪਰ ਅੱਜ ਕੱਲ੍ਹ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਹੋ ਰਹੀਆਂ ਨੇ। ਸੋ ਮਾਖਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਤੁਹਾਡਾ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ।
ਧੰਨਵਾਦ ਜੀ।
ਸੋ ਜੇਕਰ ਤੁਸੀਂ ਵੀ ਚੰਗੀਆਂ ਤੇ ਸੱਚੀਆਂ ਖਬਰਾਂ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ subscribe ਕਰੋ, like ਕਰੋ ਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। The Punjabi news paper.